ਸਤਿ ਸ਼੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਅੱਜ ਇਹ ਮੈਂ ਤੁਹਾਨੂੰ ਮੋਹਾਲੀ ਦੀਆਂ ਸੈਂਕੜੇ ਏਕੜ ਜ਼ਮੀਨਾਂ ਉਹ ਦਿਖਾਉਣ ਵਾਸਤੇ ਅੱਜ ਆਇਆ, ਜਿਹੜੀਆਂ ਪਿਛਲੇ ਕਈ ਸਾਲਾਂ ਤੋਂ ਗਮਾਡਾ ਵੱਲੋਂ Land Pooling ਰਾਹੀਂ ਜਾਂ ਹੋਰ ਪ੍ਰਾਈਵੇਟ ਸੈਕਟਰਾਂ ਵੱਲੋਂ ਇਹ ਲਈਆਂ ਗਈਆਂ, ਜਿਹੜੀਆਂ ਹਾਲੇ ਤੱਕ ਖਾਲੀ ਨੇ, ਜਿੱਥੇ ਹਾਲੇ ਤੱਕ ਨਾ ਤੇ ਸੜਕਾਂ ਬਣੀਆਂ ਨੇ, ਨਾ ਹਾਲੇ ਇਨਫਰਾਸਟ੍ਰਕਚਰ ਕੋਈ ਤਿਆਰ ਕੀਤਾ ਹੈ। ਇਹ ਅੱਜ ਜ਼ਮੀਨਾਂ ਅੱਜ ਜੇ ਵੀਹ ਸਾਲ ਤੋਂ ਲਗਭਗ ਇਹ ਖਾਲੀ ਪਈਆਂ ਨੇ, ਇੱਥੇ ਕਿਸਾਨੀ ਹੋਣੀ ਸੀ, ਇੱਥੇ ਅਨਾਜ ਪੈਦਾ ਹੋਣਾ ਸੀ, ਇੱਥੋਂ ਰੁਜ਼ਗਾਰ ਪੈਦਾ ਹੋਣਾ ਸੀ। ਅੱਜ ਇਹ ਜਿਹੜੀ ਸੈਂਕੜੇ ਏਕੜ ਜ਼ਮੀਨ ਪਈ ਆ, ਇਹਨੂੰ ਵਸਾਉਣ ਵਾਸਤੇ ਵੀ ਹਾਲੇ ਵੀਹ ਸਾਲ ਦਾ ਘੱਟੋ ਘੱਟ ਸਮਾਂ ਲੱਗਣਾ। ਹਾਲੇ ਪੁਰਾਣੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਵਸੀਆਂ ਨਹੀਂ, ਹੋਰ ਅੱਗੇ ਤੁਰ ਪਏ ਨੇ। ਇਹਨਾਂ ਨੂੰ ਡਿਵੈਲਪ ਕਰੋ, ਇਹਨਾਂ ਦੇ ਉੱਤੇ ਸੜਕਾਂ ਬਣਾਓ। ਇਹ ਅੱਜ ਅੱਜ ਇਹ ਲੋਕ ਵਿਚਾਰੇ ਪਰੇਸ਼ਾਨ ਨੇ, ਜਿਹੜੇ ਇਹਨਾਂ ਦੇ ਵਿੱਚ ਕਈ ਕਈ ਥਾਵਾਂ ਕਲੋਨੀਆਂ ਕੱਟੀਆਂ ਗਈਆਂ, ਕਈ ਅੱਗੇ ਸੈਕਟਰਾਂ ਦੇ ਚਲੇ ਗਏ, ਉਹਨੂੰ ਪ੍ਰੋਪਰ ਤਰੀਕੇ ਨਾਲ ਕਨੈਕਟੀਵਿਟੀ ਨਹੀਂ ਦੇ ਸਕਿਆ ਗਮਾਡਾ। ਜਿਹੜੇ ਇੱਥੋਂ ਦੇ ਲੋਕਾਂ ਦੇ ਰੁਜ਼ਗਾਰ ਸਨ, ਜਿਹੜੇ ਲੋਕੀ ਇੱਥੇ ਪਸ਼ੂ ਪਾਲਦੇ ਸਨ, ਜਿਹੜੇ ਲੋਕ ਖੇਤੀ ਕਰਦੇ ਸਨ, ਜਿਹੜੇ ਲੋਕ ਮਜ਼ਦੂਰ ਸਨ, ਜਿਹੜੇ ਆਮ ਕਿਰਤੀ ਸਨ, ਜਿਹੜੇ ਲੋਕ ਇੱਥੋਂ ਛੋਟਾ ਛੋਟਾ ਰੁਜ਼ਗਾਰ ਕਰਕੇ ਆਪਣੇ ਪਰਿਵਾਰ ਪਾਲਦੇ ਸਨ, ਉਹ ਪਰਿਵਾਰਾਂ ਦਾ ਅੱਜ ਕੀ ਬਦਲ ਕੀਤਾ ਸਰਕਾਰ ਨੇ? ਉਹਨਾਂ ਦਾ ਕੋਈ ਬੰਦੋਬਸਤ ਨਹੀਂ ਵਿਚਾਰਿਆਂ ਦਾ। ਜਿਹੜੇ ਇੱਥੇ ਆਣ ਕੇ ਜਿਹੜੇ ਖੇਤੀ ਕਰਦੇ ਸਨ, ਉਹਨਾਂ ਦੇ ਨਾਲ ਕਈ ਤਰ੍ਹਾਂ ਦੀਆਂ ਹੋਰ ਧੰਦੇ ਕਰਦੇ ਸਨ, ਉਹ ਸਾਰੇ ਪਰੇਸ਼ਾਨ ਨੇ। ਜਿਹੜੇ ਪਿੰਡਾਂ ਦਾ ਜ਼ਮੀਨਾਂ ਅਕਵਾਇਰ ਹੋਈਆਂ, ਉਹਨਾਂ ਨੂੰ ਮਾਡਰਨ ਪਿੰਡ ਬਣਾਉਣ, ਉਹਨਾਂ ਪਿੰਡਾਂ 'ਚ ਸਾਰੀਆਂ ਸੁੱਖ ਸਹੂਲਤਾਂ ਦੇਣ। ਜਿਹੜੇ ਛੋਟੇ ਕਿਸਾਨ ਨੇ, ਜਿਹੜੇ ਮਜ਼ਦੂਰ ਨੇ, ਉਹਨਾਂ ਨੂੰ ਸਰਕਾਰ ਕੋਈ ਜ਼ਮੀਨਾਂ ਵੀ ਦੇਵੇ ਤਾਂ ਕਿ ਉਹਨਾਂ ਨੂੰ ਮੋਟੀਵੇਟ ਕਰੇ ਵੀ ਜਿਹੜੇ ਆਰਗੈਨਿਕ ਖੇਤੀ ਆ ਉਹ ਡਿਵੈਲਪ ਕਰਨ। ਉਹਦੇ ਨਾਲ ਜਿੱਥੇ ਲੋਕਾਂ ਨੂੰ ਖਾਣ ਪੀਣ ਸਵਸਥ ਮਿਲੇਗਾ, ਬ- ਬਗੈਰ ਪੋਲੂਸ਼ਨ ਤੋਂ ਮਿਲੇਗਾ, ਉੱਥੇ ਉਹਨਾਂ ਦਾ ਰੁਜ਼ਗਾਰ ਵੀ ਜਿਹੜਾ ਉਹ ਬਰਕਰਾਰ ਰਹੇਗਾ। ਇਹੋ ਜਿਹੇ ਨਾਲ ਸਰਕਾਰ ਨੂੰ ਬੰਦੋਬਸਤ ਕਰਨੇ ਚਾਹੀਦੇ ਨੇ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਸਾਰੇ ਪੰਜਾਬੀਆਂ ਨੂੰ।